ਲੈ ਸੱਜਣੋ, ਪਿੰਡ ਬਡਰੁੱਖਾਂ ਤੋਂ ਨਾ ਤੁਹਾਨੂੰ ਦੋ ਝੋਟੀਆਂ ਦਿਖਾਉਣ ਲੱਗਿਆ। ਦੋਨੀ ਬਾਈ ਕਹਿੰਦਾ ਦੋ ਦੋ ਦੰਦ ਆ ਗਈਆਂ। ਇੱਕ ਤਾਂ ਗੱਬਣ ਆ ਗਈ ਫੁੱਲ ਵੱਡੀ ਤੇ ਇੱਕ ਆ ਗਈ ਗਰੀ ਇੱਧਰਲੇ ਬੰਨੇ ਤਾਜੀ ਸੂਈ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਰਹੂਗਾ ਨਾ, ਰੇਟ ਇਹ ਸੱਜਣ ਦਾ ਰਹੂਗਾ ਫਿਕਸ ਤੇ ਰਹੂਗਾ ਬਿਲਕੁਲ ਜਾਇਜ਼। ਤੇ ਬਾਕੀ ਡਿਟੇਲ ਬਾਈ ਦੱਸ ਦੂ। ਕੀ ਹਾਲ ਆ ਬਾਈ?
ਸ੍ਰੀ ਅਕਾਲ ਬਾਈ, ਵਧੀਆ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਆ।
ਹਾਂ ਜੀ, ਗੁਰਜੰਟ ਸਿੰਘ ਨਾਮ, ਪਿੰਡ ਬਡਰੁੱਖਾਂ, 94171 85614 ਜੀ।
ਨਾਮ ਤੇ ਨੰਬਰ ਬੋਲ ਦਿਓ ਜੀ। 94171 85614।
85614।
ਗੈਰੀ ਇੱਕ ਵਾਰੀ ਕੈਮਰਾ ਘੁਮਾ ਦੀ। ਬਾਈ ਸ਼ੌਕੀਨ ਆ ਘਰੇ ਪਸ਼ੂ ਪਾਲਣ ਦਾ ਵੀ, ਪਾਲਦਾ ਸੱਜਣੋਂ ਚੰਗੀ ਕੁਆਲਿਟੀ ਦੇ ਆ। ਤੇ ਬਾਈ ਕਹਿੰਦਾ ਹਰ ਸਾਲ ਵੀ ਕਹਿ ਲਈਏ ਵੀ ਇੱਕ ਦੋ ਪਸ਼ੂ ਤਿਆਰ ਕਰਕੇ ਬਾਈ ਵੇਚਦਾ ਨੇ, ਹਨਾ?
ਤੇ ਵੇਚਦੇ ਆਪਦੇ ਘਰ ਦੇ। ਹਾਂ, ਨਾ ਵਪਾਰ ਵਾਲ ਨਹੀਂ, ਘਰ ਦੇ ਘਰ ਦੇ।
ਠੀਕ ਆ ਗੱਲ। ਵਪਾਰ ਵਾਲਾ ਕੰਮ ਤਾਂ ਨਹੀਂ ਕੋਈ? ਠੀਕ ਆ ਗੱਲ।
ਹਾਂ
ਲੈ ਤੋਰ ਦੇ ਖੋਲ ਕੇ ਇੱਕ ਨੰਬਰ ਵਾਲੀ ਝੋਟੀ, ਨਾਲ ਨਾਲ ਇਹਦੀ ਤੁਹਾਨੂੰ ਡਿਟੇਲ ਦੱਸ ਦਾਂਗੇ। ਸੂਆ ਆ ਗਈ ਪਹਿਲਾ, ਦੰਦ ਸੱਜਣੋਂ ਇਹਦੇ ਆਪਾਂ ਨੇ ਕਰ ਲਏ ਚੈੱਕ, ਦੰਦਾਂ 'ਚ ਆ ਗਈ ਦੋ ਦੰਦ। ਤੇ ਨਾਲ ਇਹਦੇ ਆ ਗਿਆ ਬਾਈ ਮੇਰਾ ਖਿਆਲ ਆ ਕੱਟਾ, ਹਨਾ?
ਹਾਂ ਜੀ, ਕੱਟਾ ਮਗਰ।
ਆ ਨਾਲ ਆ ਗਿਆ ਸੱਜਣੋਂ ਮੇਲ ਕਾਫ। ਕੱਦ ਚੰਗਾ ਤੇ ਜਾਨ ਵੀ ਚੰਗੀ ਆ। ਸਾਂਭ ਇਹ ਕਹੂੰਗਾ ਬਾਈ ਦੀ ਟੌਪ ਦੀ ਸਾਂਭ ਆ। ਕਿੰਨੇ ਕੁ ਦਿਨ ਦੀ ਸੂਈ ਹੋ ਗਈ ਬਾਈ?
ਵੀਰੇ ਨੂੰ 6 ਦਿਨ ਹੋ ਗਏ ਸੂਈ ਨੂੰ।
6 ਕੁ ਦਿਨ ਦੀ ਸੂਈ ਹੋਈ। ਕਿੰਨਾ ਕੁ ਦੁੱਧ ਕਹਿ ਲਈਏ ਤਿਆਰ ਅੱਜ?
ਹੁਣ ਤਾਂ ਇਹ ਥੱਲੇ ਹੈਗਾ 8 ਲੀਟਰ ਦੁੱਧ, ਉਹ ਕਰ ਜੂ ਇਹ 12 13 ਹਲੇ
ਠੀਕ ਆ, 8 ਕੁ ਲੀਟਰ ਬਾਈ ਕਹਿੰਦਾ ਤਿਆਰ ਆ। 6 ਦਿਨਾਂ ਦੀ ਸੂਈ ਆ। ਉਹ ਭਲਵਾਦੀ ਜੀ ਆ ਥੋੜੀ ਜੀ। ਆ ਗਈ ਕੱਟੀ ਸੱਜਣੋਂ ਜੈਡ ਬਲੈਕ ਤੇ ਵੱਡੀ ਆ ਗਈ ਚੰਗੀ, ਬਾਹਲੀ ਛੋਟੀ ਵੀ ਨਹੀਂ। ਤੇ ਬਾਕੀ ਵਜਨ ਚੰਗਾ, ਵਜੂਦ ਚੰਗਾ। ਔਲ ਊਲ ਤਾਂ ਨਹੀਂ ਮੰਨਦੀ ਬਾਈ?
ਹੈ।
ਔਲ ਤਾਂ ਨਹੀਂ ਮਨਾਉਂਦੀ?
ਨਾ, ਔਲ ਨਹੀਂ ਮੰਨਦੀ, ਜਮੀ ਨਹੀਂ ਮੰਨਦੀ,
ਕੇਰਾਂ ਹੋਰ ਕਮਾ ਦੇ ਇੱਥੋਂ ਐ। ਔਲ ਊਲ ਵਾਲਾ ਸਿਸਟਮ ਨਹੀਂ ਬਾਈ ਕਹਿੰਦਾ। ਠੰਡੀ ਠੰਡੀ ਮਿਲਦੀ ਆ।
ਜਮੀ ਪੂਰੀ ਠੰਡੀ।
ਚਵਾਈ ਦੀ ਕਿਵੇਂ ਆ?
ਚਵਾਈ ਐਨ ਆ ਕੱਟ ਨੂੰ ਪਹਿਲਾਂ ਦੇ ਉਹ ਕਰਦੀ ਆ, ਲੈਂਦੀ ਆ।
ਠੀਕ ਆ ਗੱਲ ਆ। ਤੇ ਇਹ ਮੰਨ ਲਓ ਵੀ ਟਾਈਮ ਹੈਗਾ ਦੁਪਹਿਰ ਦਾ 1 ਵਜੇ ਦਾ। ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ। ਸਮਾਂ ਹੈਗਾ ਦੁਪਹਿਰ ਦਾ, ਉਹ ਹਿਸਾਬ ਨਾਲ ਇਹਦੇ ਅਡਰ ਦੀ ਜੱਜਮੈਂਟ ਕਰ ਲਿਓ। ਤੇ ਭਲਵਾਦੀ ਜ਼ਰੂਰ ਆ ਲੇਵੇ ਨੂੰ, ਪਰ ਉਦਾਂ ਬਾਈ ਕਹਿੰਦਾ ਦੁੱਖ ਨਹੀਂ ਮੰਨਦੀ। ਚਵਾਈ ਚ ਆ ਗਈ ਬਿਲਕੁਲ ਠੰਡੀ ਸੀਲ ਆ। ਤੇ ਕੱਦ ਝੋਟੀ ਦਾ ਚੰਗਾ, ਨਾਲ ਵਾਲੀ ਮੱਝ ਨਾਲੋਂ ਮਾੜਾ ਮੋਟਾ ਉੱਚਾ ਹੀ ਆ। ਤੇ ਇੱਥੋਂ ਮਾਰਦੀ ਗਰੀ ਕੈਮਰਾ ਓਏ। ਲੇਵਾ ਇਹ ਮੰਨ ਲਓ ਵੀ ਖੁੱਲਾ ਬਣਾਊਗੀ ਪੂਰਾ।
ਦੇਖ
ਲੈ ਸੁਭਾਅ ਦੀ ਚੈੱਕ ਕਰ ਸਕਦੇ ਹੋ ਤੁਸੀਂ, ਜਮਾਂ ਠੰਡੀ ਸੀਲ ਆ, ਗਰਮ ਗੁਰਮ ਵਾਲਾ ਕੰਮ ਨਹੀਂ। ਬਾ ਪਰੇਸ਼ਾਨ ਨਾ ਕਰ, ਛੱਡ ਦੇ ਛੱਡ ਦੇ ਛੱਡ ਦੇ। ਇਹ ਉਰਲੇ ਬੰਨਿਓ ਗਰੀ ਸਾਈਡ ਤੋਂ ਕਰਾ ਦੀ ਚੈੱਕ ਲੰਬਾਈ ਲੰਬੂਈ। ਤੇ ਲੰਬੀ ਵੀ ਫੁੱਲ ਆ, ਉੱਚੀ ਵੀ ਚੰਗੀ ਆ ਤੇ ਥਣਾਂ ਦਾ ਗੈਪ ਵੀ ਬੜਾ ਕਮਾਲ ਦਾ ਰੱਖਦੀ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਇਹ ਕਹਿ ਲਈਏ ਜਦੋਂ ਪੂਰੇ ਦੁੱਧ ਤੇ ਆਊਗੀ?
ਵੀਰੇ, ਸੇਵਾ ਸਿਰ ਤੇ ਹੋ ਜੂ 15 16 ਲੀਟਰ। ਇਹਦੀ ਮਾਂ ਥੱਲੇ 17 ਲੀਟਰ ਦੁੱਧ ਤੀ।
ਠੀਕ ਆ ਗੱਲ। ਟੀਕਾ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਆਪ ਇਹ?
ਸੀਮਨ ਦੀ ਨਹੀਂ ਆਈ ਨਹੀਂ ਪਤਾ। ਹਾਂ ਸਹੀ ਗੱਲ ਦੱਸਾਂ ਤੇ।
ਠੀਕ ਆ ਗੱਲ ਆ। ਟੀਕੇ ਦਾ ਨਹੀਂ ਬਾਈ ਕਹਿੰਦਾ ਪਤਾ ਕਿਹੜੇ ਦਾ। ਬਾਈ ਦਾ ਰੇਟ ਕੀ ਰਹੂਗਾ ਵੇਚਣ ਵਾਲਾ?
ਹਾਂ, ਇਹਦਾ ਰੇਟ 1.40 ਰਹੂ,
1.40। ਕਿੰਨੇ ਦੀ ਵੇਚ ਦਾਂਗੇ ਜਮੀ ਫਿਕਸ ਜਾ?
1.35 ਦੀ ਦੇ ਦਾਂਗੇ ਵੀਰੇ।
1,35,000 ਦੀ।
ਹਾਂ
8 ਲੀਟਰ ਦੁੱਧ ਟਾਈਮ ਤੋਂ ਟਾਈਮ ਚਵਾ ਦਾਂਗੇ।
ਹਾਂ,
ਠੀਕ ਆ ਗੱਲ। ਦੁੱਧ ਬਾਈ ਕਹਿੰਦਾ ਟਾਈਮ ਤੋਂ ਟਾਈਮ 8 ਲੀਟਰ ਤੁਹਾਨੂੰ ਚਵਾ ਕੇ ਦੇ ਦਾਂਗੇ। ਦਿਨ ਪੰਜਵਾਂ ਛੇਵਾਂ, ਮੈਲੇ ਮੂਲੇ ਲੱਗ ਕੇ ਨਾ ਜਿੱਦਾਂ ਦਾ ਕੱਟੀ ਦਾ ਡਿਜ਼ਾਈਨ ਆ, ਥੱਲੇ ਜਦੋਂ ਭਲਾਂ ਭੁਲਾਂ ਚੋਂ ਸਾਫ਼ ਹੋ ਗਈ ਨਾ, ਇਹ ਮੰਨ ਲਓ ਵੀ ਐਨ ਕੱਲਾ ਕੱਲਾ ਥਣ ਕਰ ਜੂ। ਤੇ ਸੁਭਾਅ ਸਾਨੂੰ ਦਿਖਾਈ ਦਿੱਤਾ ਵੀ ਸੁਭਾਅ ਦੀ ਬਿਲਕੁਲ ਠੰਡੀ ਰਹੂਗੀ। ਮਦਰ ਰਿਕਾਰਡ ਵੀ ਬਾਈ ਕਹਿੰਦਾ 17 ਲੀਟਰ ਦਾ, ਕਿਉਂਕਿ ਘਰੇਲੂ ਸੱਜਣਾ ਬਾਈ ਦਾ ਵਪਾਰ ਵਾਲਾ ਸਿਸਟਮ ਨਹੀਂ।
ਠੰਡੀ ਆ ਵੀਰੇ।
ਤੇ ਪਛਾਣ ਤੋਂ ਕਰੀ ਅਡਰ ਚੈੱਕ ਕਰਾ ਕੇ ਤੇ ਉੱਤੋਂ ਚੜਾਈ ਚੈੱਕ ਕਰਾ ਦੀ। ਚੜਾਈ ਕੱਟੀ ਦੀ ਫੁੱਲ ਆ। ਤੇ ਇੱਥੋਂ ਥੱਲੋਂ ਲੇਵਾ ਕਰਾ ਦੀ ਚੈੱਕ, ਬਟਨ ਵਾਲਾ ਆ ਗਿਆ, ਚੜਾਈ ਵਾਲਾ ਲੇਵਾ ਰੱਖੂ। ਤੇ ਆ ਗਈ ਜੈਡ ਬਲੈਕ ਆ ਤੇ ਉੱਤੋਂ ਚੜਾਈ ਬਹੁਤ ਸ਼ਾਨਦਾਰ ਆ। ਤੇ ਸਾਹਮਣੇ ਬਾਈ ਨੇ ਮੈਂ ਇਹ ਕਹੂੰਗਾ ਕੇਅਰ ਫੁੱਲ ਕਰੀ ਹੋਈ ਆ ਇਹਦੀ। ਇਹ ਤਾਂ ਬਾਈ ਕਹਿੰਦਾ ਦੇਣੀ ਆ 1.40 ਮੁੱਲ ਤੇ 1.35 ਦੀ। ਤੇ ਹੁਣ ਗਰੀ ਇਹ ਤੇ ਮਾਰ ਦੇ ਕੈਮਰਾ ਓਏ। ਆਹ ਵੱਡੀ ਵੁੱਡੀ ਬਾਹਲੀ ਆ, ਲੰਬੀ ਵੀ ਬਾਹਲੀ ਆ ਇਹ।
ਵੱਡੀ ਵੀ ਫੁੱਲ ਤੇ ਲੰਬੀ ਵੀ ਫੁੱਲ ਤੇ ਕੱਦ ਇਹਦੇ ਨਾਲੋਂ ਵੱਡਾ ਆ ਗਿਆ ਤੇ ਥੱਲੋਂ ਬਾਹਲੀ ਪੋਲੀ ਪਈ ਆ ਝੋਟੀ। ਆ ਬਣੂ ਤਾਂ ਬਾਹਲੀ ਥੱਲਿਓਂ ਇਹ, ਜਿਹੜੇ ਹਿਸਾਬ ਨਾਲ ਕਹਿ ਲਈਏ ਬਲ ਬੁਲ ਪਏ ਆ ਇਹ ਚ। ਇਹਦੀ ਉਮਰ ਵੀ ਉਹਦੇ ਬਰਾਬਰ ਹੀ ਆ।
ਹਾਂ ਵੀਰੇ, ਬਰਾਬਰ ਹੀ ਨੇ ਜੀ।
ਠੀਕ ਆ ਗੱਲ, ਇਹ ਵੀ 2 ਦੰਦ ਹੀ ਆ।
ਹਾਂ,
ਆ ਤੋਰ ਖੋਲ ਕੇ ਇਹਨੂੰ ਵੀ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਇਹ ਬਸ 5-4 ਦਿਨ ਲਊ, 5-4 ਦਿਨਾਂ ਦੀ ਫਰਕ ਹੈ ਇਹਨਾਂ ਦਾ ਆਪਸ ਵਿੱਚ।
ਠੀਕ ਆ ਗੱਲ। ਆਏ ਬਾਈ ਕਹਿੰਦਾ 5-4 ਕੁ ਦਿਨ ਕੱਢ ਦੂਗੀ, 5-7 ਦਿਨਾਂ ਦਾ ਬੱਟਾ, 5 ਕੁ ਦਿਨ ਇਹਦੇ ਬਾਕੀ ਨੇ, ਹੋ ਸਕਦਾ 1-2 ਦਿਨ ਝੋਟੀ ਉੱਤੇ ਵੀ ਲੈ ਜੇ ਹਨਾ, ਜਿਹੜੇ ਹਿਸਾਬ ਨਾਲ ਕੁਆਲਿਟੀ ਆ ਤੇ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਗਿਆ। ਤੇ ਬਾਕੀ ਸੱਜਣੋ ਇੱਥੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਵੱਡੀ ਆ ਗਈ ਫੁੱਲ ਤੇ ਲੰਬੀ ਵੀ ਫੁੱਲ ਆ ਗਈ। ਐ ਨੂੰ ਘੁਮਾ ਲਾ ਬਾਈ ਵਾਲੇ ਬੰਨੇ ਤੇ ਲੇਵਾ ਇਹ ਮੰਨ ਲਓ ਵੀ ਪੰਡ ਲੇਵੇ ਵਾਲਾ ਸਿਸਟਮ ਹੀ ਕਰ ਦੂ ਥੱਲੋਂ, ਜਦੋਂ ਝੋਟੀ ਨਾ ਕਹਿ ਲਈਏ ਤਿਆਰੀ ਕਰਨੀ ਆ, ਬਟਨ ਵਾਲਾ ਲੇਵਾ, ਕੱਦ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ। ਬੋਝ ਕੇ ਲੈ ਚੱਲ, ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ। ਇਹ ਇੱਥੋਂ ਮਾਰਨੀ ਕਰੀ ਕੈਮਰਾ, ਕਿਉਂਕਿ ਪਸ਼ੂ ਇਹ ਕਹਿ ਸਕਦੇ ਆ ਵੀ ਘਰੇਲੂ ਪਸ਼ੂ ਨੇ ਯਾਰ, ਥੋੜਾ ਜਿਹਾ ਨਾ ਉਹਦੇ ਕਰਕੇ ਡਰਦੇ ਆ, ਉਦਾਂ ਦਿੱਕਤ ਕੋਈ ਨਹੀਂ। ਥਣਾਂ 'ਚ ਗੈਪ ਵੀ ਬੜਾ ਕਮਾਲ ਦਾ ਰੱਖੂ ਤੇ ਬਾਕੀ ਬਾਡੀ ਦੀ ਬਣਤਰ ਵੀ ਕਹਿ ਸਕਦੇ ਆ ਵੀ ਆਸਲ ਆ ਗਈ ਫੁੱਲ। ਇੱਕ ਤਾਂ ਕੋਈ ਸੱਜਣ ਇਹਦਾ ਕੱਦ ਨਾ ਛੋਟਾ ਮੰਨ ਲੇ ਤੇ ਇੱਕ ਕੋਈ ਭਰਾ ਇਹ ਨਾ ਮੰਨ ਲੇ ਵੀ ਝੋਟੀ ਬਣੂਗੀ ਥੋੜੀ। ਬਣਨ ਬੁਣਨ ਵਾਲੇ ਤਾਂ ਨਾ ਕਰੀ, ਇੱਥੋਂ ਮਾਰਦੀ ਕੈਮਰਾ ਓਏ, ਬਣਨ ਬੁਣਨ ਵਾਲੇ ਤਾਂ ਕੰਡੇ ਕੱਢ ਦੂਗੀ ਜਦੋਂ ਇੱਥੋਂ ਚੱਲ ਪਈ ਨਾ, ਜਦੋਂ ਅੱਗੇ ਪਿੱਛੇ ਦਾ ਆਰਡਰ ਰੱਖੂ। ਇੱਥੋਂ ਗੈਪ ਚੈੱਕ ਕਰਾ ਦੀ ਗੈਰੀ ਗਾਂ ਵਾਲੇ ਬੰਨੇ ਇਹਦੇ ਥਣਾਂ ਦਾ। ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀ ਬਾਈ?
ਇਹਦੇ ਵੀਰੇ ਹੈਗਾ ਜੀ 16 ਕੁ ਲੀਟਰ ਦੁੱਧ।
16 ਲੀਟਰ। ਤੇ ਵੱਡੀ ਤਾਂ ਬਾਹਲੀ, ਇਹੋ ਜਿਹਾ ਕੀ ਪਾਉਣਾ ਇਹਨਾਂ ਨੂੰ?
ਹਾਂ, ਬਸ ਘਰ ਦਾ ਸਮਾਨ ਬੁੜੀਆਂ ਸਿੱਟੀ ਜਾਂਦੀਆਂ ਨੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਗੱਲ ਠੀਕ ਆ।
ਕਦੇ ਦਾਣਾ ਪਾਤਾ, ਕਦੇ ਕੁਛ ਕਰਤਾ, ਕਦੇ ਕੁਛ ਕਰਤਾ।
ਕੱਦ ਬਹੁਤ ਵੱਡਾ ਝੋਟੀ ਦਾ ਨਾ ਤੇ ਸੁਭਾਅ ਦੀ ਠੰਡੀ ਲੱਗਦੀ ਆ ਨਾ।
ਹੂੰ।
ਆ ਬਟਨ ਵਾਲੀ ਆ ਗਈ। ਤੇ ਕਿੰਨੇ ਦਿਨ ਕੱਢ ਦੂ ਇਹ ਜੈਨੂਅਨ ਜੀ? ਕੱਢ ਦੂ 5-7 ਦਿਨ?
ਹਾਂ, 5-7 ਦਿਨ ਤਾਂ ਕੱਢ ਦੂਗੀ, ਜਾਲੇ ਜੂਲੇ ਜਾਂ ਦੇਣ ਲੱਗ ਗਏ ਹੁਣ ਤਾਂ ਬਸ, ਬਾਹਲੇ ਦਿਨ ਨਹੀਂ ਲੈਂਦੀ ਹੈ ਜੀ।
ਠੀਕ ਆ ਗੱਲ। ਕਿੰਨੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਬਾਈ? ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ 1.45 ਮੁੱਲ ਹੈ,
ਕਿੰਨੇ ਦੀ ਜਮੀ ਜਾਇਜ਼ ਜੀ ਫਿਕਸ ਜੀ?
1.40 ਦੀ ਛੱਡ ਦਾਂਗੇ।
ਇਹ ਦੇਣੀ ਆ ਬਾਈ ਕਹਿੰਦਾ 1,40,000 ਦੀ ਫਿਕਸ ਜੀ, ਤੇ ਉਹ ਕੱਟੀ ਦੇਣੀ ਆ ਜਮਾ ਫਿਕਸ 1,35,000 ਦੀ ਹਨਾ।
35,000 ਦੀ। ਹਾਂ,
ਅੱਜ ਜੇ ਕਿਸੇ ਨੇ ਜੋੜਾ ਲੈਣਾ ਤਾਂ ਥੋੜਾ ਬਾਹਲਾ ਇਹ ਚ ਮਾਨ ਤਾਨ ਜਿਹਾ ਹੋ ਜੂਗਾ ਜੀ ਨਾ।
ਹੋ ਜੂਗਾ।
ਆ ਨੰਬਰ ਬੋਲ ਦਿਓ ਜੀ।
9417185614। 14 ਜੀ।
85614, ਪਿੰਡ ਆ ਗਿਆ ਬਡਰੁੱਖਾਂ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੱਜਣੋ ਸੰਗਰੂਰ। ਬਹੁਤ ਕਮਾਲ ਦੀਆਂ ਦੋ ਝੋਟੀਆਂ ਦਿਖਾਤੀਆਂ ਬਾਈ ਕੋਲੋਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।